ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਚਾਰ ਟਰੈਕਟਰ ਲੈ ਕੇ ਆਏ ਆ। ਦੋ ਸਵਰਾਜ, ਇੱਕ ਫਾਰਮ ਟਰੈਕ ਸੱਠ ਤੇ ਇੱਕ ਅਰਜਨ ਛੇ ਸੌ ਪੰਜ ਡੀਆਈ ਟਰੈਕਟਰ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਸਾਰਿਆਂ ਤੋਂ ਪਹਿਲਾਂ ਇਹ ਜਿਹੜਾ swaraj ਅੱਠ ਸੌ ਪਚਵੰਜਾ ਟਰੈਕਟਰ ਆ ਬਈ, ਇਹ ਮਾਡਲ ਕਿਹੜਾ?
ਇਹ ਵੀਰੇ ਦੋ ਹਜ਼ਾਰ ਤਿੰਨ ਮਾਡਲ ਆ,
ਦੋ ਹਜ਼ਾਰ ਤਿੰਨ ਮਾਡਲ ਆ, ਨੰਬਰ ਪੰਜਾਬ ਆ,
ਅਠਾਨਵੇਂ ਪੈਸੇ ਕੰਡੀਸ਼ਨ ਆ, ਪੰਜਾਬ ਨੰਬਰ।
ਪੰਜਾਬ ਨੰਬਰ ਆ। ਬਾਹਲਾ ਸੋਹਣਾ ਟਰੈਕਟਰ ਹਨਾ, ਨੱਬੇ ਤੋਂ ਪਚਾਨਵੇਂ ਪਰਸੈਂਟ ਸੋਹਣਾ।
ਹਾਂ, ਅਠਾਨਵੇਂ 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 ਪਰਸੈਂਟ ਕੰਡੀਸ਼ਨ ਆ, ਪੂਰਾ ਟੋਟਲ ਓਰੀਜਨਲ ਆ, Full guarantee.
ਇਹ ਹੈ ਰੀਜਨਲ ਆ ਸਾਰਾ, ਫੁੱਲ ਗਾਰੰਟੀ ਆ। ਠੀਕ ਆ। ਟਾਇਰਾਂ ਦੀ ਗੱਲ ਕਰੀਏ,
ਟਾਇਰ ਮੂਹਰੇ ਬੀਕੇਟੀ ਦੇ ਵਧੀਆ ਨਵੇਂ।
ਨਵੇਂ ਨੱਬੇ ਪੈਸੇ, ਮਗਰਲੇ
ਹਾਂ, ਮਗਰ ਮਗਰਲੇ ਪਚਾਸੀ ਪੈਸੇ।
ਬੀਕੇਟੀ ਦੇ।
ਹਾਂ
ਮਾਡਲ ਦੇ ਹਿਸਾਬ ਨਾਲ ਬਾਈ ਯਾਰ ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹਨਾ। ਹੈ ਬਾਈ,
ਹਾਂ ਹਾਂ,
ਸਮਾਨ ਕਿਵੇਂ ਪੂਰਾ?
ਸਮਾਨ ਪੂਰਾ ਵਧੀਆ, ਗਾਰਡ ਮਗੂੜ ਦੇ ਕਿੰਨੇ ਸਾਫ ਨੇ, ਰੈਮ ਸਾਫ, ਸਾਰਾ ਟੋਟਲੀ ਵਧੀਆ।
ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ ਹਨਾ ਨਾਲ।
ਹਾਂ,
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇਹ ਤਾਂ ਓਕੇ ਆ ਜਮਾ।
ਵਾਹ ਕੇ ਚਲਾ ਕੇ ਲੈ ਜਾਣਾ।
ਹਾਂ ਹਾਂ, ਬਾਹਰ ਕੇ ਚਲਾ ਕੇ ਲੈ ਕੇ ਜਾਓ।
ਠੀਕ ਆ। ਨੰਬਰ ਪੰਜਾਬ ਆ। ਕੀ ਡਿਮਾਂਡ ਆ ਬਾਈ ਇਹਦੀ?
ਨੰਬਰ ਪੰਜਾਹ। ਇਹਦਾ ਤਿੰਨ ਲੱਖ ਪੱਚੀ ਹਜ਼ਾਰ।
ਤੇ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਕਰੋਗੇ ਮਾਨਤਾਨ?
ਹਾਂ ਜੀ, ਹਾਂ, ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਇਹ ਕਿਹੜੇ ਪਿੰਡ ਵਿਕਾਊ ਆ ਬਾਈ?
ਇਹ ਪਿੰਡ ਇੱਥੇ ਹੀ ਖੜਾ ਹੋਊਗਾ।
ਮੋਗੇ ਲੋਕਲ।
ਹਾਂ, ਮੋਗੇ ਖੜਾ ਹੋਊ, ਲੋਕਲ ਹੀ ਖੜਾ ਹੋਊ।
ਠੀਕ ਆ, ਲੋਕਲ ਮੋਗੇ ਸ਼ਹਿਰ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਅਗਲਾ ਵਿਖਾਈਏ ਬਾਈ ਨੌ ਸੌ ਸੱਠ, ਇਹ ਪੰਜ ਸਟਾਰ ਆ।
ਹਾਂਜੀ,
ਮਾਡਲ ਕਿਹੜਾ ਬਾਈ ਇਹ?
ਇਹ ਹੈਗਾ ਦੋ ਹਜ਼ਾਰ ਸਤਾਰਾਂ।
ਦੋ ਹਜ਼ਾਰ ਸਤਾਰਾਂ ਮਾਡਲ ਆ, ਨੰਬਰ ਪੰਜਾਹ ਵੀ ਆ।
ਹਾਂ, ਇਹ ਵੀ ਓਕੇ ਕੰਡੀਸ਼ਨ ਆ ਜਮਾ, ਸਾਰਾ ਓਰੀਜਨਲ ਆ ਟਰੈਕਟਰ।
ਕੰਪਨੀ ਰਿਕਾਰਡ ਨਾਲ ਹੀ ਚੱਲਿਆ ਜਿੰਨਾ ਕਿ ਚੱਲਿਆ।
ਹਾਂ ਹਾਂ, ਪੰਜਾਬ ਨੰਬਰ ਆ, ਪੂਰੀ ਸੈਂਤੀ ਫਲੋਰ ਦਾ ਨੰਬਰ ਆ।
ਠੀਕ ਆ, ਫਲੋਰ ਦਾ। ਟਾਇਰਾਂ ਦੀ ਗੱਲ ਕਰੀਏ, ਨਾਲ ਦੇ ਹੀ ਆ।
ਹਾਂ, ਟਾਇਰ ਟਾਇਰ ਨਾਲ ਦੇ ਸਾਰੇ,
ਠੀਕ ਆ, ਟਾਇਰ ਨਾਲ ਦੇ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਓਕੇ ਵੀਰੇ, ਵਧੀਆ।
ਵੀ ਜਿੰਨੀਆਂ ਸਰਵਿਸਾਂ ਕੰਪਨੀ ਨਾਲ ਹੀ ਹੋਈਆਂ।
ਹਾਂ ਹਾਂ
ਠੀਕ ਆ, ਕੰਪਨੀ ਰਿਕਾਰਡ ਨਾਲ ਚੱਲਿਆ ਤੇ ਸਰਵਿਸਾਂ ਕੰਪਨੀ ਦੇ ਨਾਲ ਹੋਈਆਂ ਹੋਈਆਂ। ਸਮਾਨ ਬਾਈ ਪੂਰਾ ਇਹਦੇ ਨਾਲ?
ਹਾਂਜੀ ਹਾਂ, ਡੰਡਾ ਡਰਾਈਵਰ ਛਤਰੀ ਸਾਹਿਬ ਪੂਰਾ।
ਠੀਕ ਹੈ ਜੀ, ਸਾਰਾ ਸਮਾਨ ਪੂਰਾ ਮਿਲੂਗਾ ਜੀ, ਡੰਡਾ, ਫੱਟੀ, ਛਤਰੀ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਇਹਦੀ ਡਿਮਾਂਡ ਕੀ ਹੈ ਬਾਈ?
ਇਹ ਡਿਮਾਂਡ ਹੈਗੀ ਚਾਰ ਲੱਖ ਨੱਬੇ ਹਜ਼ਾਰ।
ਠੀਕ ਹੈ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ
ਹਾਂ, ਉਹ ਦੇ ਦਿਆਂਗੇ ਚਾਰ ਲੱਖ ਸੱਤਰ ਹਜ਼ਾਰ।
ਵੀਹ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਹਾਂ, ਵੀਹ ਹਜ਼ਾਰ ਦਾ ਮਾਨ।
ਤੇ ਬਾਕੀ ਇਹ ਤੇ ਲੋਨ ਹੋ ਜਾਊਗਾ,
ਹਾਂ, ਲੋਨ ਤਾਂ ਹੋ ਜਾਊਗਾ ਇੱਥੇ,
ਤੁਸੀਂ ਕਰਾ ਦਿੰਦੇ ਕਿ ਨਹੀਂ ਬਾਈ?
ਕਰਵਾ ਦਿਆਂਗੇ, ਕਰਵਾ ਦਿਆਂਗੇ ਲੋਨ।
ਠੀਕ ਆ, ਲੋਨ ਵੀ ਹੋ ਜਾਊਗਾ ਤੇ ਵੀ ਥੋੜੇ ਘਾਣੇ ਪੈਸੇ ਦੇ ਕੇ ਟਰੈਕਟਰ ਲਿਆ ਸਕਦੇ ਆ।
ਹਾਂ ਹਾਂ,
ਅੱਗੇ ਆ ਗਿਆ ਬਾਈ ਫਾਰਮ ਸੱਠ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਅੱਠ ਮਾਡਲ ਆ ਜੀ,
ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਹੀ ਆ।
ਪੰਜਾਬ ਨੰਬਰ ਹੈ।
ਟਾਇਰਾਂ ਦੀ ਗੱਲ ਕਰੀਏ,
ਟਾਇਰ ਬੀਕੇਟੀ ਦੇ ਟਾਇਰ ਵਧੀਆ ਨਵੇਂ, ਨੱਬੇ ਪੈਸੇ ਆ ਮਗਰਲੇ ਤਾਂ, ਨੱਬੇ ਪਚਾਨਵੇਂ ਪੈਸੇ, ਮੂਹਰਲੇ ਵੀ ਵਧੀਆ,
ਠੀਕ ਆ। ਰੰਗ ਪੇਂਟ ਦਾ
ਪੂਰਾ ਓਰੀਜਨਲ ਆ।
ਸਾਰਾ ਰੀਜਨਲ ਆ, ਫੁੱਲ ਗਾਰੰਟੀ ਆਪਣੀ, ਇੰਜਨ ਗੇਅਰ ਦੀ ਵੀ ਵਾਹ ਕੇ ਚਲਾ ਕੇ ਲਿਆ ਵੀ ਅਗਲਾ ਬਾਈ।
ਹਾਂ, ਇੰਜਨ ਗੇਅਰ ਓਕੇ ਆ। ਹਾਂ ਹਾਂ,
ਠੀਕ ਆ, ਸਮਾਨ ਟਰੈਕਟਰ ਨਾਲ ਪੂਰਾ ਮਿਲੂਗਾ, ਡੰਡਾ, ਫੱਟੀ, ਛਤਰੀ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਜਾ ਸਕਦੇ ਹੋ। ਪੰਜਾਬ ਨੰਬਰ ਆ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦੀ ਡਿਮਾਂਡ ਤਾਂ ਦੋ ਲੱਖ ਪਚਾਸੀ ਹਜ਼ਾਰ ਰੁਪਏ।
ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਉਂਦਾ।
ਹਾਂ, ਦੋ ਲੱਖ ਪੈਂਹਠ ਹਜ਼ਾਰ ਦਾ ਦੇ ਦਾਂ।
ਠੀਕ ਹੈ ਜੀ, ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਹਨਾ।
ਨੰਬਰ ਹੈ ਜੀ।
ਅੱਗੇ ਆ ਗਿਆ ਬਾਈ ਛੇ ਸੌ ਪੰਜ ਅਰਜਨ, ਮਾਡਲ ਕਿਹੜਾ ਜੀ?
ਇਹ ਵੀ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ।
ਪੰਜਾਬ ਨੰਬਰ।
ਠੀਕ ਹੈ, ਰੰਗ ਪੇਂਟ ਦਾ ਬਈ
ਰੰਗ ਪੇਂਟ ਵਧੀਆ, ਠੀਕ ਹੈ।
ਰੀਨ ਵਾਲਾ ਸਾਰਾ, ਟਾਇਰ ਹੈਗੇ ਬਈ ਸੱਠ ਕੁ ਪੈਸੇ, ਸੱਠ ਪੈਂਹਠ ਪੈਸੇ।
ਹਾਂਜੀ ਹਾਂ। ਹਾਂ, ਸੱਠ ਪੈਂਹਠ ਪੈਸੇ ਆ, ਮੂਹਰਲੇ ਠੀਕ ਆ, ਚਾਲੀ ਕੁ ਪੈਸੇ ਹੋਣਗੇ।
ਠੀਕ ਆ, ਮਗਰਲੇ ਸੱਠ ਪੈਂਹਠ ਪੈਸੇ ਆ। ਸਮਾਨ ਜਿਵੇਂ ਆਪਾਂ ਵੀਡੀਓ 'ਚ ਆਈ ਮਿਲੂਗਾ ਬਾਈ?
ਹਾਂਜੀ ਹਾਂ, ਸਾਰਾ ਸਾਰਾ ਕੁਝ ਨਾਲ ਮਿਲੂਗਾ।
ਠੀਕ ਹੈ ਜੀ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਇਹਦੀ ਕੀ ਡਿਮਾਂਡ ਆ ਬਾਈ?
ਇਹ ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ?
ਤੁਹਾਨੂੰ ਵੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਤਿੰਨ ਲੱਖ ਦਾ ਦੇ ਦਿਓਗੇ।
ਹਾਂਜੀ।
ਇਹ ਚਾਰੇ ਟਰੈਕਟਰ ਮੋਗੇ ਵਿਕਾਊ ਆ ਬਾਈ? ਵੀ ਮੋਗੇ ਖੜੇ ਹੋਣਗੇ।
ਹਾਂਜੀ, ਮੋਗੇ ਖੜੇ ਹੋਣਗੇ ਜੀ।
ਠੀਕ ਆ, ਨੰਬਰ ਬੋਲ ਦੀ।
ਪਚਾਨਵੇਂ ਜ਼ੀਰੋ ਤੇਰਾਂ ਤਰਤਾਲੀ ਨੌ ਸੌ ਚੌਦਾਂ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਮਾਨ ਤਾਨ ਫੁੱਲ ਕਰਨਾ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਧੰਨਵਾਦ।